ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਬਣਾਏ ਆ ਜੀ ਆਪਾਂ ਨੇ ਆਲੂ ਪਾਲਕ ਪਿਆਜ਼ ਦੇ ਪਕੌੜੇ, ਜਿਹੜੇ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ ਜੀ। ਆਪਾਂ ਨੂੰ ਆਇਆ ਸੀਗਾ ਜੀ ਕਮੈਂਟ ਆਪਣੇ ਇੱਕ ਸਬਸਕ੍ਰਾਈਬਰ ਦਾ, ਉਹ ਕਹਿੰਦੇ ਤੁਸੀਂ ਸਾਨੂੰ ਹਲਵਾਈ ਸਟਾਈਲ ਆਲੂ ਪਾਲਕ ਪਿਆਜ਼ ਦੇ ਜਿਹੜੇ ਪਕੌੜੇ ਉਹ ਬਣਾ ਕੇ ਦਿਖਾਇਓ। ਠੀਕ ਆ ਜੀ, ਆ ਦੇਖੋ ਕਿੰਨੇ ਵਧੀਆ ਪਕੌੜੇ ਬਣ ਕੇ ਤਿਆਰ ਹੋਏ ਆ। ਤੇ ਜੇ ਤੁਸੀਂ ਰੈਸਪੀ ਸਿੱਖਣੀ ਆ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਆਲੂ ਪਾਲਕ ਪਿਆਜ਼ ਦੇ ਪਕੌੜੇ ਹਲਵਾਈ ਸਟਾਈਲ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ। ਤੇ ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ cooking ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਹਲਵਾਈ ਸਟਾਈਲ ਆਲੂ ਪਾਲਕ ਪਿਆਜ਼ ਦੇ ਪਕੌੜੇ। ਤੇ ਲਓ ਜੀ, ਪਕੌੜੇ ਬਣਾਉਣ ਵਾਸਤੇ ਆਪਾਂ ਨੇ ਇੱਥੇ ਤਿੰਨ ਆਲੂ ਲਏ ਆ ਨੋਰਮਲ ਸਾਈਜ਼ ਦੇ, ਜਿਹੜੇ ਕਿ ਮੈਂ ਚੰਗੀ ਤਰ੍ਹਾਂ ਧੋ ਲਏ ਆ। ਉਸ ਤੋਂ ਬਾਅਦ ਦੋ ਆਪਾਂ ਨੇ ਪਿਆਜ਼ ਛਿੱਲ ਲਏ ਆ ਤੇ ਪਾਲਕ ਆਪਾਂ, ਠੀਕ ਆ ਜੀ, ਆਪਣੇ ਹਿਸਾਬ ਕਿਤਾਬ ਨਾਲ ਪਾਉਂਗੇ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੋਈ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਜਿਹੜੀ ਇਹਨਾਂ ਦੀ ਕਟਿੰਗ ਕਰਦੇ ਆ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜੇ ਆਲੂ ਕੱਟਾਂਗੇ, ਠੀਕ ਆ ਜੀ, ਇਸ ਤਰੀਕੇ ਦੇ, ਤੁਸੀਂ ਜਿਹੜੇ ਮਰਜ਼ੀ ਹਿਸਾਬ ਨਾਲ ਕੱਟ ਲਿਓ। ਤੇ ਲਓ ਜੀ, ਆਲੂਆਂ ਨੂੰ ਤੁਸੀਂ ਛਿੱਲ ਵੀ ਸਕਦੇ ਹੋ, ਪਰ ਜੇ ਆਪਾਂ ਛਿਲਕੇ ਦੇ ਸਣਾ ਪਕੌੜੇ ਬਣਾਉਂਗੇ ਤਾਂ ਉਹ ਜ਼ਿਆਦਾ ਵਧੀਆ ਬਣਦੇ ਆ। ਤੇ ਇਸ ਤਰੀਕੇ ਨਾਲ, ਠੀਕ ਹੈ ਜੀ, ਆਲੂ ਆ ਜਿਹੜੇ ਤੁਸੀਂ ਕੱਟ ਲੈਣੇ ਆ, ਕਿਉਂਕਿ ਅਸੀਂ ਜ਼ਿਆਦਾਤਰ ਵਿਆਹਾਂ ਦੇ ਵਿੱਚ ਐਸੇ ਤਰੀਕੇ ਨਾਲ ਜਿਹੜੀ ਆਲੂਆਂ ਦੀ ਉਹ ਕਟਿੰਗ ਕਰਦੇ ਆ ਜੀ। ਤੇ ਲਓ ਜੀ, ਆਲੂ ਕੱਟ ਲੈਂਦੇ ਆਪਾਂ ਇਸ ਤਰੀਕੇ ਨਾਲ। ਤੇ ਲਓ ਜੀ, ਹੁਣ ਆਪਾਂ ਪਿਆਜ਼ ਕੱਟਦੇ ਹਾਂ। ਤੇ ਜਦੋਂ ਵੀ ਆਪਾਂ ਪਿਆਜ਼ ਕੱਟਦੇ ਨਾ, ਚਾਹੇ ਸਬਜ਼ੀ ਵਾਸਤੇ ਚਾਹੇ ਪਕੌੜਿਆਂ ਵਾਸਤੇ, ਕਿਸੇ ਵੀ ਚੀਜ਼ ਵਾਸਤੇ, ਜਿਹੜੀ ਆਹ ਪਿਆਜ਼ ਦੀ ਵਿੱਚ ਤੇ, ਠੀਕ ਹੈ ਜੀ, ਬੈਕ ਸਾਈਡ ਹੁੰਦੀ ਹੈ ਨਾ, ਜੜ ਵਾਲੀ ਸਾਈਡ ਤੇ, ਆਹ ਜ਼ਰੂਰ ਕੱਟ ਦਿਆ ਕਰੋ। ਤੇ ਲਓ ਜੀ, ਹੁਣ ਪਿਆਜ਼ ਆ ਜਿਹੜੇ ਆਪਾਂ ਇਸ ਤਰੀਕੇ ਦੇ ਸਿੰਪਲ ਜਿਹੇ ਤਰੀਕੇ ਨਾਲ ਕੱਟ ਲਵਾਂਗੇ, ਕਿਉਂਕਿ ਅਸੀਂ ਜ਼ਿਆਦਾਤਰ ਜਿਹੜੀ ਪਕੌੜਿਆਂ ਪਕੌੜਿਆਂ ਦੀ ਕਟਿੰਗ ਹੁੰਦੀ ਪਿਆਜ਼ਾਂ ਦੀ, ਉਹ ਨੋਰਮਲ ਤਰੀਕੇ ਨਾਲ ਹੀ ਕੱਟਦੇ ਹਾਂ ਜੀ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਪਿਆਜ਼ ਆ ਜਿਹੜੇ ਕੱਟ ਲੈਂਦੇ ਹਾਂ ਜੀ। ਲਓ ਜੀ, ਪਿਆਜ਼ ਆਪਣੇ ਕੱਟੇ ਗਏ। ਤੇ ਹੁਣ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਲਕ ਵੀ ਕੱਟ ਲੂੰਗੇ। ਪਾਲਕ ਆ ਜਿਹੜੀ ਜ਼ਿਆਦਾ ਬਰੀਕ ਵੀ ਨਹੀਂ ਕੱਟਣੀ, ਜ਼ਿਆਦਾ ਮੋਟੀ ਵੀ ਨਹੀਂ, ਠੀਕ ਹੈ ਜੀ, ਯਾਨੀ ਪਕੌੜਿਆਂ ਦੇ ਵਿੱਚ ਜਿਹੜੀ ਪਾਲਕ ਹੈ ਉਹ ਦਿਖਣੀ ਵੀ ਚਾਹੀਦੀ ਆ। ਤੇ ਹੁਣ ਆਪਾਂ ਨੇ ਇਹ ਸਾਰੇ ਸਮਾਨ ਨੂੰ ਤਿੰਨ ਤੋਂ ਚਾਰ ਪਾਣੀਆਂ 'ਚ ਧੋਣਾ ਏ, ਤਾਂ ਜੋ ਇਹਨਾਂ 'ਚ ਜੋ ਵੀ ਮਾੜੀ ਮੋਟੀ ਮਿੱਟੀ ਮੁੱਟੀ ਹੋਊਗੀ, ਠੀਕ ਹੈ ਜੀ, ਉਹ ਚੰਗੀ ਤਰ੍ਹਾਂ ਨਿਕਲ ਜੂਗੀ। ਤੇ ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਧੋ ਲੈਣਾ ਤਿੰਨ ਤੋਂ ਚਾਰ ਪਾਣੀਆਂ 'ਚ। ਤੇ ਲਓ ਜੀ, ਆਲੂ ਤੇ ਪਾਲਕ ਪਿਆਜ਼ ਆ ਜਿਹੜੇ ਆਪਾਂ ਨੇ ਤਿੰਨ ਚਾਰ ਪਾਣੀਆਂ 'ਚ ਧੋ ਕੇ ਇਹਨਾਂ 'ਚੋਂ ਪਾਣੀ ਪਾ ਕੇ ਰੱਖਤਾ, ਤਾਂ ਜੋ ਆਲੂਆਂ ਦਾ ਜਿਹੜਾ ਸਟਾਰਚ ਹੈ ਉਹ ਜਾਥੀ ਨਿਕਲ ਜੂਗਾ। ਤੇ ਜਦੋਂ ਤੱਕ ਇਹ ਪਏ ਆ, ਉਦੋਂ ਤੱਕ ਬਣਾਉਂਦੇ ਆਪਾਂ ਹਲਵਾਈ ਸਟਾਈਲ ਮਿੱਠੀ ਖੱਟੀ ਚਟਣੀ। ਤੇ ਚਟਣੀ ਬਣਾਉਣ ਵਾਸਤੇ ਚਾਹੀਦੀ ਆਪਾਂ ਨੂੰ, ਠੀਕ ਹੈ ਜੀ, ਥੋੜ੍ਹੀ ਜਿਹੀ ਇਮਲੀ, ਜਿਹੜੀ ਕਿ ਮੈਂ ਭਿਓ ਕੇ ਰੱਖਤੀ ਆ। ਆ ਦੇਖੋ, ਜਿਹੜਾ ਇਮਲੀ ਦਾ, ਠੀਕ ਹੈ ਜੀ, ਆਹ ਆੜਾ ਕਵਾੜਾ ਜਿਹਾ ਏ, ਇਹ ਆਪਾਂ ਨੇ ਬਾਹਰ ਕੱਢ ਦੇਣਾ ਏ। ਤੇ ਆਪਾਂ ਨੂੰ ਚਾਹੀਦਾ ਪਾਣੀ ਇਹਦਾ, ਯਾਨੀ ਪਲਪ। ਤੇ ਲਓ ਜੀ, ਹੁਣ ਆਪਾਂ ਇਮਲੀ ਦੇ ਪਾਣੀ ਨੂੰ ਇੱਕ ਕੜਾਹੀ ਦੇ ਵਿੱਚ ਛਾਣ ਲੂੰਗੇ ਇਸ ਤਰੀਕੇ ਨਾਲ।
ਤੇ ਲਓ ਜੀ, ਗੈਸ ਆਪਾਂ ਨੇ ਬਾਲ ਲਈ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਚਮਚ, ਠੀਕ ਹੈ ਜੀ, ਵੱਡੇ ਸ਼ੱਕਰ। ਤੇ ਲਓ ਜੀ, ਦੋ ਚਮਚ ਆਪਾਂ ਨੇ ਸ਼ੱਕਰ ਪਾ ਲਈ ਇਹਦੇ ਵਿੱਚ, ਤੇ ਇੱਕ ਵੱਡਾ ਚਮਚ ਪਾਵਾਂਗੇ ਆਪਾਂ ਖੰਡ ਦਾ। ਤੇ ਲਓ ਜੀ, ਪੀਸੀ ਹੋਈ ਲਾਲ ਮਿਰਚ ਪਾਵਾਂਗੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ, ਤੇ ਚਿੱਟਾ ਨੂਣ ਪਾਉਂਗੇ ਟੇਸਟ ਅਕੋਰਡਿੰਗ, ਨਮਕ ਜ਼ਿਆਦਾ ਵੀ ਨਹੀਂ ਪਾਉਣਾ ਇਹਦੇ ਵਿੱਚ, ਤੇ ਕਾਲਾ ਨਮਕ ਪਾਵਾਂਗੇ ਥੋੜ੍ਹਾ ਜਿਹਾ। ਤੇ ਲਓ ਜੀ, ਇਹਨੂੰ ਹੁਣ ਆਪਾਂ ਪਕਾਵਾਂਗੇ ਚੰਗੀ ਤਰ੍ਹਾਂ ਤਿੰਨ ਤੋਂ ਚਾਰ ਮਿੰਟ। ਤੇ ਲਓ ਜੀ, ਜਦੋਂ ਇਹਨੂੰ ਉਬਾਲੀ ਆ ਗਈ, ਫਿਰ ਕਿਆ ਕਰਨਾ ਆਪਾਂ ਨੇ, ਤਿੰਨ ਚਾਰ ਮਿੰਟ ਪਕਾਉਣ ਤੋਂ ਬਾਅਦ ਇਹਨੂੰ ਆਪਾਂ ਨੇ ਥੋੜ੍ਹਾ ਜਿਹਾ ਅਰਾਰੋਟ ਜਾਂ ਕੌਰਨਫਲੋਰ ਲੈਣਾ, ਦੋਵਾਂ 'ਚੋਂ ਜਿਹੜੀ ਮਰਜ਼ੀ ਚੀਜ਼ ਲੈ ਲਿਓ। ਜਿਵੇਂ ਕਿ ਦੋ ਚਮਚ ਮੈਂ ਪਾ ਲਏ ਆ। ਇਹਨੂੰ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਘੋਲ ਲੂੰਗੇ। ਤੇ ਘੋਲਣ ਤੋਂ ਬਾਅਦ, ਠੀਕ ਹੈ ਜੀ, ਆਪਾਂ ਨੇ ਇਹਦੇ ਵਿੱਚ ਅਰਾਰੋਟ ਪਾਉਣਾ ਹੈ। ਤੇ ਲਓ ਜੀ, ਅਰਾਰੋਟ ਤੁਸੀਂ ਇਸ ਤਰੀਕੇ ਨਾਲ ਪਾਉਣਾ, ਜਿਵੇਂ ਕਿ ਤੁਸੀਂ ਦੋ ਚਮਚ ਅਰਾਰੋਟ ਦੇ ਪਾ ਰਹੇ ਹੋ ਤਾਂ ਤੁਸੀਂ ਉਹਦੇ ਵਿੱਚ ਤਿੰਨ ਚਮਚ ਪਾਣੀ ਪਾ ਕੇ ਘੋਲਣਾ, ਠੀਕ ਹੈ ਜੀ ਉਹ। ਤੇ ਲਓ ਜੀ, ਆਹ ਦੇਖੋ, ਚਟਣੀ ਆ ਜਿਹੜੀ ਆਪਣੀ ਗਾੜ੍ਹੀ ਹੋ ਗਈ ਆ। ਤੇ ਹੁਣ ਆਪਾਂ ਸੇਕ ਕਰ ਲੂੰਗੇ ਮੀਡੀਅਮ, ਤੇ ਮੀਡੀਅਮ ਸੇਕ ਕਰਕੇ ਆਪਾਂ ਇਹਨੂੰ ਤਿੰਨ ਤੋਂ ਚਾਰ ਮਿੰਟ ਹੋਰ ਪਕਾਉਂਗੇ। ਤੇ ਨਾਲੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਐਡ ਕਰ ਲੂੰਗੇ ਫੂਡ ਕਲਰ, ਜਿਹੜਾ ਕਿ ਮੈਂ ਪਾਣੀ 'ਚ ਘੋਲ ਕੇ ਰੱਖ ਲਿਆ ਤਾ। ਤੇ ਇਹ ਆਪਸ਼ਨਲ ਹੈ, ਜੇ ਤੁਹਾਨੂੰ ਫੂਡ ਕਲਰ ਵਧੀਆ ਲੱਗਦਾ ਤਾਂ ਪਾ ਲਿਓ, ਤੇ ਨਹੀਂ ਇਹਨੂੰ ਸਕਿੱਪ ਕਰ ਦਿਓ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਹੁਣ ਆਪਾਂ ਪਕਾਉਂਦੇ ਹਾਂ ਤਿੰਨ ਤੋਂ ਚਾਰ ਮਿੰਟ ਹੋਰ। ਤੇ ਨਾਲੇ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਪਾ ਦੂੰਗੇ, ਠੀਕ ਹੈ ਜੀ, ਬਰੀਕ ਮਗਜ, ਜਿਹੜੇ ਕਿ ਵਿਆਹ ਸ਼ਾਦੀਆਂ ਦੇ ਵਿੱਚ ਸੌਸ ਚਟਨੀ ਦੇ ਵਿੱਚ ਪਾਏ ਵੇ ਹੁੰਦੇ ਆ। ਤੁਸੀਂ ਇਹਦੇ ਵਿੱਚ ਜਦੋਂ ਇਹ ਠੰਡੀ ਹੋ ਗਈ, ਠੀਕ ਹੈ ਜੀ, ਜਦੋਂ ਤੁਸੀਂ ਸਰਵ ਕਰਨੀ ਆ, ਤੁਸੀਂ ਇਹਦੇ ਵਿੱਚ ਕੇਲੇ ਵੀ ਕੱਟ ਕੇ ਪਾ ਸਕਦੇ ਹੋ, ਸੇਬ ਵੀ ਪਾ ਸਕਦੇ ਹੋ, ਥੋੜ੍ਹੀਆਂ ਬਹੁਤੀਆਂ ਦਾਖਾਂ ਵੀ ਪਾ ਸਕਦੇ ਹੋ। ਤੇ ਲਓ ਜੀ, ਖੱਟੀ ਮਿੱਠੀ ਇਮਲੀ ਜਿਹੜੀ ਚਟਣੀ ਬਣ ਕੇ ਤਿਆਰ ਆ। ਤੇ ਲਓ ਜੀ, ਚਟਣੀ ਸੌਸ ਬਣ ਕੇ ਰੈਡੀ ਹੈ ਜੀ। ਤੇ ਗੈਸ ਕਰਦੇ ਹਾਂ ਹੁਣ ਆਪਾਂ ਬੰਦ। ਹੁਣ ਚੱਲਦੇ ਆਪਾਂ ਪਕੌੜਿਆਂ ਵੱਲ। ਤੇ ਲਓ ਜੀ, ਇੱਧਰ ਆਪਾਂ ਨੇ ਆਲੂ ਪਿਆਜ਼ ਪਾਲਕ ਆ ਜਿਹੜੀ ਉਹ ਪਾਣੀ ਚੋਂ ਨਿਚੋੜ ਲਈ ਆ, ਪਾਣੀ ਇਹਦਾ ਆਪਾਂ ਨੇ ਅਲੱਗ ਕਰ ਲਿਆ। ਤੇ ਹੁਣ ਆਪਾਂ ਨੇ ਇਹਨੂੰ ਖੁੱਲ੍ਹੇ ਜਿਹੇ ਬਰਤਨ 'ਚ ਪਾ ਲਿਆ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਹੁਣ ਅਦਰਕ ਹਰੀ ਮਿਰਚ ਦਾ ਪੇਸਟ, ਠੀਕ ਹੈ ਜੀ। ਇਹ ਆਪਾਂ ਨੇ ਕੁੰਡੀ ਦੇ ਵਿੱਚ ਕੁੱਟੇ ਆ, ਠੀਕ ਹੈ ਜੀ। ਇਹ ਹੈਗਾ ਹਰੀ ਮਿਰਚ, ਅਦਰਕ, ਲਸਣ। ਤੇ ਲਓ ਜੀ, ਇਹਦੇ ਵਿੱਚ ਆਪਾਂ ਨੇ ਇਹ ਪਾ ਲੈਣੇ ਆ। ਤੇ ਉਸ ਤੋਂ ਬਾਅਦ ਆਪਾਂ ਨੇ ਪਾਉਣਾ ਪਕੌੜਿਆਂ ਦੇ ਵਿੱਚ ਸਾਬਤਾ ਧਨੀਆ, ਠੀਕ ਹੈ ਜੀ। ਸਾਬਤੇ ਧਨੀਏ ਨਾਲ ਪਕੌੜਿਆਂ ਦਾ ਜਿਹੜਾ ਫਲੇਵਰ ਹੈ ਵਧੀਆ ਹੁੰਦਾ। ਤੁਸੀਂ ਇਹਨੂੰ ਚਾਹੇ ਤਾਂ ਕੁੰਡੀ 'ਚ ਕੁੱਟ ਕੇ ਪਾ ਲਿਓ, ਜਾਂ ਫਿਰ ਥੋੜ੍ਹਾ ਜਿਹਾ ਹੱਥ ਨਾਲ ਮਸਲ ਕੇ ਨਾ ਇਸ ਤਰੀਕੇ ਨਾਲ, ਠੀਕ ਹੈ ਜੀ, ਇਸ ਤਰੀਕੇ ਦਾ ਕਰਕੇ ਤੁਸੀਂ ਇਹਦੇ ਵਿੱਚ ਇਹਨੂੰ ਪਾ ਲਿਓ। ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਜੀਰਾ ਐਡ ਕਰੂੰਗੇ ਇਹਦੇ ਵਿੱਚ, ਤੇ ਇੱਕ ਚਮਚ ਪਾਉਣਾ ਆਪਾਂ ਨੇ ਅਜਵਾਇਣ ਦਾ, ਤੇ ਇਹ ਵੀ ਆਪਾਂ ਨੇ ਮਸਲ ਕੇ ਪਾਉਣੀ ਆ, ਠੀਕ ਹੈ ਜੀ। ਇੱਦਾਂ ਕਰਨ ਨਾਲ ਜਿਹੜਾ ਅਜਵਾਇਣ ਦਾ ਫਲੇਵਰ ਹੈ ਉਹ ਵਧੀਆ ਆਉਂਦਾ ਏ। ਤੇ ਲਓ ਜੀ, ਅਜਵਾਇਣ ਪਾ ਲਈ।
ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਨਮਕ। ਨਮਕ ਤੁਸੀਂ ਦੇਖ ਕੇ ਵੀ ਪਾ ਸਕਦੇ ਹੋ, ਠੀਕ ਹੈ ਜੀ। ਯਾਨੀ ਇੱਕ ਅੱਧਾ ਪਕੌੜਿਆਂ ਦਾ ਘਾਣਾ ਕੱਢ ਕੇ ਚੈੱਕ ਕਰਕੇ ਤੁਸੀਂ ਫਿਰ ਪਾ ਸਕਦੇ ਹੋ। ਨਮਕ ਪਾ ਲਿਆ ਆਪਾਂ ਨੇ ਇਹਦੇ ਵਿੱਚ। ਤੇ ਇੱਕ ਚਮਚ ਆਪਾਂ ਇਹਦੇ ਵਿੱਚ ਲਾਲ ਮਿਰਚ ਦਾ ਵੀ ਐਡ ਕਰੂੰਗੇ, ਇਹ ਨਾਲ ਵੀ ਵਧੀਆ ਫਲੇਵਰ ਆਉਂਦਾ ਏ। ਤੇ ਹੁਣ ਆਪਾਂ ਇਹਦੇ ਵਿੱਚ ਕਰੂੰਗੇ ਬੇਸਣ ਐਡ, ਠੀਕ ਹੈ ਜੀ। ਬੇਸਣ ਪਾਉਣ ਤੋਂ ਪਹਿਲਾਂ ਇੱਕ ਵਾਰ ਬੇਸਣ ਨੂੰ ਛਾਣ ਜ਼ਰੂਰ ਲਿਓ। ਤੇ ਲਓ ਜੀ, ਬੇਸਣ ਆਪਾਂ ਨੇ ਇਹਦੇ ਵਿੱਚ ਪਾ ਲਿਆ। ਤੇ ਬੇਸਣ ਪਾਉਣਾ ਤੁਸੀਂ ਦੇਖ ਦੇਖ ਕੇ, ਠੀਕ ਹੈ ਜੀ। ਪਹਿਲਾਂ ਤੁਸੀਂ ਇਹਦੇ ਵਿੱਚ ਬੇਸਣ ਪਾ ਕੇ ਇੱਕ ਵਾਰ ਆਪਾਂ ਇਹਨੂੰ ਮਿਕਸ ਕਰੂੰਗੇ, ਤੇ ਜੇ ਆਪਾਂ ਨੂੰ ਬੇਸਣ ਦੀ ਲੋੜ ਪਈ ਤਾਂ ਆਪਾਂ ਹੋਰ ਪਾਉਂਗੇ, ਠੀਕ ਹੈ ਜੀ। ਜੇ ਆਪਣਾ ਸਰ ਗਿਆ ਤਾਂ ਆਪਾਂ ਇੱਦਾਂ ਹੀ ਰਹਿਣ ਦੂੰਗੇ। ਤੇ ਲਓ ਜੀ, ਬੇਸਣ ਪਾਉਣ ਤੋਂ ਬਾਅਦ ਹੁਣ ਆਪਾਂ ਇਹਨੂੰ ਇੱਕ ਵਾਰ ਕਰਾਂਗੇ ਇੱਦਾਂ ਹੀ ਮਿਕਸ। ਪਾਣੀ ਨਹੀਂ ਇਹਦੇ ਵਿੱਚ ਪਾਉਣਾ ਹਲੇ। ਤੁਸੀਂ ਇਹਨੂੰ ਤਕਰੀਬਨ ਇੱਦਾਂ ਹੀ ਬੇਸਣ ਪਾ ਕੇ ਨਾ ਦੋ ਤੋਂ ਤਿੰਨ ਮਿੰਟ ਜਿਹੜਾ ਮਲਣਾ ਏ, ਕਿਉਂਕਿ ਆਲੂ ਪਿਆਜ਼ ਦੇ ਵਿੱਚ ਵੀ ਜਿਹੜਾ ਪਾਣੀ ਵੀ ਹੁੰਦਾ ਏ। ਜੇ ਆਪਾਂ ਨੇ ਪਾਣੀ ਜ਼ਿਆਦਾ ਪਾ ਲਿਆ ਫਿਰ ਕੰਮ ਹੋ ਜਾਊਗਾ ਗੜਬੜ। ਤੇ ਲਓ ਜੀ, ਆਹ ਦੇਖੋ, ਦੋ ਤਿੰਨ ਮਿੰਟ ਮਲਣ ਤੋਂ ਬਾਅਦ, ਕਿਉਂਕਿ ਸਬਜ਼ੀਆਂ ਦੇ ਵਿੱਚ ਵੀ ਪਾਣੀ ਹੁੰਦਾ ਹੈ ਨਾ, ਆਲੂ ਪਿਆਜ਼ ਦੇ ਵਿੱਚ ਪਾਣੀ ਪਾਉਣ ਦੀ ਆਪਾਂ ਨੂੰ ਲੋੜ ਨਹੀਂ ਪਈ, ਇਹ ਐਦਾਂ ਹੀ ਸੈੱਟ ਹੋ ਗਿਆ। ਤੇ ਹੁਣ ਇਹਦੇ ਵਿੱਚ ਬੇਸਣ ਦੀ ਕੁਆਂਟੀਟੀ ਹੈ ਜਿਹੜੀ ਥੋੜ੍ਹੀ ਜਿਹੀ ਘੱਟ ਹੈ। ਤੇ ਲਓ ਜੀ, ਬੇਸਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਹੋਰ ਐਡ ਕਰੂੰਗੇ। ਤੇ ਲਓ ਜੀ, ਬੇਸਣ ਆਪਾਂ ਨੇ ਇਹਦੇ ਵਿੱਚ ਐਡ ਕਰ ਲਿਆ। ਤੇ ਪਾਣੀ ਪਾਉਣ ਦੀ ਆਪਾਂ ਨੂੰ ਬਿਲਕੁਲ ਵੀ ਜ਼ਰੂਰਤ ਨਹੀਂ ਪਈ, ਕਿਉਂਕਿ ਜਦੋਂ ਆਪਾਂ ਨਾ ਸਬਜ਼ੀਆਂ ਦੇ ਵਿੱਚ ਤੋਂ ਪਾਣੀ ਕੱਢਦੇ ਆ ਨਾ, ਮਾੜਾ ਮੋਟਾ ਪਾਣੀ ਵਿੱਚ ਰਹੇ ਜਾਂਦਾ, ਠੀਕ ਹੈ ਜੀ। ਕਈ ਵਾਰ ਕਿਆ ਹੁੰਦਾ, ਆਪਾਂ ਪਾਣੀ ਆ ਜਿਹੜਾ ਫਿਰ ਐਡ ਕਰ ਲੈਂਦੇ ਆ ਨਾ, ਫਿਰ ਜਿਹੜਾ ਮੰਨ ਲਓ ਆਪਣਾ ਘੋਲ ਹੈ ਨਾ, ਇਹ ਜ਼ਿਆਦਾ ਪਤਲਾ ਹੋ ਜਾਂਦਾ ਏ, ਜਿਹਦੇ ਨਾਲ ਕਿ ਜਦੋਂ ਆਪਾਂ ਪਕੌੜੇ ਫਰਾਈ ਕਰਦੇ ਹਾਂ, ਪਕੌੜੇ ਉੱਪਰੋਂ ਪੱਕ ਜਾਂਦੇ ਆ ਤੇ ਵਿੱਚੋਂ ਕੱਚੇ ਰਹਿ ਜਾਂਦੇ ਆ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚ ਐਡ ਕਰੂੰਗੇ ਬੇਕਿੰਗ ਪਾਊਡਰ ਦਾ। ਤੁਸੀਂ ਬੇਕਿੰਗ ਸੋਡਾ ਵੀ ਲੈ ਸਕਦੇ ਹੋ। ਤੇ ਲਓ ਜੀ, ਅੱਧਾ ਕੁ ਚਮਚ ਆਪਾਂ ਇਹਦੇ ਵਿੱਚ ਬੇਕਿੰਗ ਪਾਊਡਰ ਦਾ ਪਾ ਦੂੰਗੇ। ਤੇ ਜੇ ਤੁਸੀਂ ਬੇਕਿੰਗ ਸੋਡਾ ਪਾਉਣਾ ਹੋਇਆ ਤਾਂ ਉਹਦੀ ਕੁਆਂਟੀਟੀ ਠੀਕ ਹੈ ਜੀ ਅੱਧੇ ਚਮਚ ਤੋਂ ਵੀ ਘੱਟ ਰੱਖਿਓ। ਤੇ ਹੁਣ ਆਪਾਂ ਇਹਨੂੰ ਕਰ ਦਿੰਦੇ ਹਾਂ ਮਿਕਸ। ਮਿਕਸ ਕਰਕੇ ਪੰਜ ਮਿੰਟ ਦੀ ਦਵਾਂਗੇ ਆਪਾਂ ਇਹਨੂੰ ਰੈਸਟ, ਠੀਕ ਹੈ ਜੀ। ਤੇ ਲਓ ਜੀ, ਪਕੌੜਿਆਂ ਦਾ ਡੋ ਬਣ ਕੇ ਰੈਡੀ ਹੈ ਜੀ। ਤੇ ਇੱਧਰ ਆਪਣਾ, ਠੀਕ ਹੈ ਜੀ, ਤੇਲ ਵੀ ਰੈਡੀ ਆ। ਤੇਲ ਵੀ ਆਪਾਂ ਨੇ ਜਿਹੜਾ ਆਪਣਾ ਗਰਮ ਹੋ ਚੁੱਕਿਆ, ਤੇ ਆਪਾਂ ਬਣਾ ਰਹੇ ਹਾਂ ਸਰ੍ਹੋਂ ਦੇ ਤੇਲ ਵਿੱਚ। ਤੇ ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਆਪਾਂ ਨੇ, ਠੀਕ ਹੈ ਜੀ, ਮਿਕਸਚਰ ਚੱਕਣਾ ਤੇ ਇਸ ਤਰੀਕੇ ਨਾਲ ਆਪਾਂ ਨੇ, ਠੀਕ ਹੈ ਜੀ, ਛੱਡਣਾ ਇਹਦੇ ਵਿੱਚ। ਤੇ ਲਓ ਜੀ, ਇਹ ਹੋ ਗਏ ਜੀ ਹਲਵਾਈ ਸਟਾਈਲ ਪਕੌੜੇ, ਠੀਕ ਹੈ ਜੀ। ਅਸੀਂ ਇਸ ਤਰੀਕੇ ਨਾਲ ਜਿਹੜੇ ਪਕੌੜੇ ਉਹ ਵਿਆਹਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ, ਖਾਧੇ ਹੋਣੇ, ਠੀਕ ਹੈ ਜੀ। ਇਸ ਤਰੀਕੇ ਨਾਲ ਲਓ ਜੀ ਛੱਡਦੇ ਹਾਂ। ਤੇ ਲਓ ਜੀ, ਥੋੜ੍ਹੇ ਥੋੜ੍ਹੇ ਪਕੌੜੇ ਆ ਜਿਹੜੇ ਪਹਿਲਾਂ ਆਪਾਂ ਕਰਦੇ ਹਾਂ ਕੱਚੇ। ਤੇ ਜਦੋਂ ਵੀ ਤੁਸੀਂ ਪਕੌੜੇ ਕੱਚੇ ਕਰਨੇ ਆ ਨਾ, ਸੇਕ ਆ ਜਿਹੜਾ ਉਹ ਮੀਡੀਅਮ ਹੋਣਾ ਚਾਹੀਦਾ, ਜ਼ਿਆਦਾ ਓਵਰ ਸੇਕ ਨਹੀਂ ਹੋਣਾ ਚਾਹੀਦਾ। ਤੇ ਜੇ ਜ਼ਿਆਦਾ ਓਵਰ ਸੇਕ ਹੋਇਆ ਨਾ, ਪਕੌੜੇ ਜਿਹੜੇ ਉੱਪਰ ਤੋਂ ਇੱਕ ਲਖਤ ਪੱਕ ਜਾਂਦੇ ਆ ਤੇ ਵਿੱਚ ਤੋਂ ਰਹਿ ਜਾਂਦੇ ਆ ਜੀ ਕੱਚੇ ਉਹ, ਜਿਹੜੇ ਕਿ ਫਿਰ ਨਾ ਕੱਚੇ ਪਕੌੜੇ ਵਧੀਆ ਨਹੀਂ ਲੱਗਦੇ। ਤੇ ਲਓ ਜੀ, ਆਪਾਂ ਇਹਨਾਂ ਨੂੰ ਤਿੰਨ ਚਾਰ ਮਿੰਟ ਪਕਾਉਂਦੇ ਆ। ਇੱਕ ਵਾਰ ਇਹਨਾਂ ਨੂੰ ਕੱਚੇ ਕਰ ਲਾਂਗੇ ਤੇ ਉਸ ਤੋਂ ਬਾਅਦ ਕਰਾਂਗੇ ਪੱਕੇ।
ਤੇ ਲਓ ਜੀ, ਤਿੰਨ ਚਾਰ ਮਿੰਟ ਪਕਾਉਣ ਤੋਂ ਬਾਅਦ ਆਪਾਂ ਨੇ ਫਿਰ ਇਹ ਨਿਚੋੜ ਨਿਚੋੜ ਕੇ ਤੇਲ ਚੋਂ ਬਾਹਰ ਕੱਢਣੇ ਆ, ਠੀਕ ਹੈ ਜੀ। ਪਕੌੜਿਆਂ ਦਾ ਕਲਰ ਦੇਖੋ ਤੁਸੀਂ ਕਿੰਨਾ ਵਧੀਆ ਆਇਆ। ਤੇ ਲਓ ਜੀ, ਕੱਚੇ ਇਹ ਹੋ ਚੁੱਕੇ ਆ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ ਕਿਸੇ ਬਰਤਨ ਦੇ ਵਿੱਚ, ਠੀਕ ਹੈ ਜੀ, ਨਿਚੋੜ ਨਿਚੋੜ ਕੇ। ਤੇ ਲਓ ਜੀ, ਪਕੌੜੇ ਆਪਾਂ ਨੇ ਇਸ ਤਰੀਕੇ ਨਾਲ, ਠੀਕ ਹੈ ਜੀ, ਜਿਹੜੇ ਕਿ ਕੱਚੇ ਕਰ ਲੈਣੇ ਆ। ਆਹ ਦੇਖੋ ਕਿੰਨੇ ਵਧੀਆ ਆਪਣੇ ਪਕੌੜੇ ਜਿਹੜੇ ਬਣ ਕੇ ਤਿਆਰ ਹੋਏ ਆ। ਤੇ ਹੁਣ ਇਹਨਾਂ ਨੂੰ ਆਪਾਂ ਕੱਚੇ ਕਰ ਲੈਂਦੇ ਆ ਤੇ ਉਸ ਤੋਂ ਬਾਅਦ ਕਰਾਂਗੇ ਪੱਕੇ। ਤੇ ਲਓ ਜੀ, ਪਕੌੜੇ ਬਣ ਕੇ ਆਪਣੇ ਰੈਡੀ ਆ ਜੀ। ਆਹ ਦੇਖੋ ਕਿੰਨੇ ਵਧੀਆ, ਜਿੱਦਾਂ ਕਿ ਵਿਆਹਾਂ ਸ਼ਾਦੀਆਂ ਦੇ ਵਿੱਚ ਪਕੌੜੇ ਹੁੰਦੇ ਆ ਉਸੇ ਤਰੀਕੇ ਦੇ ਬਣੇ ਆ ਇਹ। ਤੇ ਪਕੌੜੇ ਕੱਚੇ, ਠੀਕ ਹੈ ਜੀ, ਤਾਂ ਕਰਕੇ ਕਰੇ ਜਾਂਦੇ ਆ ਕਿਉਂਕਿ ਜਿਵੇਂ ਕਿ ਹੁਣ ਸਾਡੇ ਕੋਲ ਵਿਆਹਾਂ ਦੇ ਵਿੱਚ ਫੰਕਸ਼ਨ ਹੁੰਦੇ ਆ ਤੇ ਪਹਿਲਾਂ ਇੱਕ ਵਾਰ ਕੱਚੇ ਕਰਕੇ ਰੱਖ ਲੈਂਦੇ ਆ ਤੇ ਉਸ ਤੋਂ ਬਾਅਦ ਨਾਲ ਦੇ ਨਾਲ, ਠੀਕ ਹੈ ਜੀ, ਜਿੰਨੇ ਕੁ ਲੋੜ ਹੁੰਦੇ ਉਨੇ ਕੁ ਅੱਗੇ ਪੱਕੇ ਕਰਕੇ ਦੇ ਦਿੰਦੇ ਆ। ਤੇ ਤੁਸੀਂ ਵੀ ਇਹਨਾਂ ਨੂੰ ਇੱਦਾਂ ਹੀ ਕੱਚੇ ਕਰਕੇ ਰੱਖ ਸਕਦੇ ਹੋ ਤੇ ਇੱਕ ਦਿਨ ਤੁਸੀਂ ਇਹਨਾਂ ਨੂੰ ਸਟੋਰ ਕਰਕੇ ਵੀ ਰੱਖ ਸਕਦੇ ਹੋ। ਜਿਵੇਂ ਕਿ ਕਈ ਵਾਰ ਆਪਣੇ ਗੈਸਟ ਆਉਣੇ ਹੋਣ ਤਾਂ ਇਹਨਾਂ ਨੂੰ ਕੱਚੇ ਕਰਕੇ ਰੱਖ ਲਓ ਤੇ ਜਦੋਂ ਗੈਸਟ ਆ ਗਏ ਤੁਸੀਂ ਇਹਨਾਂ ਨੂੰ ਨਾਲ ਦੇ ਨਾਲ, ਠੀਕ ਹੈ ਜੀ, ਪੱਕੇ ਕਰਕੇ ਯਾਨੀ ਫਰਾਈ ਕਰਕੇ ਵਰਤਾ ਸਕਦੇ ਹੋ, ਉਹਨਾਂ ਨੂੰ ਖਿਲਵਾ ਸਕਦੇ ਹੋ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਪੱਕੇ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਛੱਡਦੇ ਹਾਂ ਤੇਲ ਦੇ ਵਿੱਚ ਦੁਬਾਰਾ ਤੋਂ, ਠੀਕ ਹੈ ਜੀ। ਜ਼ਿਆਦਾ ਨਹੀਂ ਛੱਡਣੇ ਹੈਗੇ, ਥੋੜ੍ਹੇ ਥੋੜ੍ਹੇ ਹੀ ਛੱਡਣੇ ਆ, ਉਸੇ ਢੰਗ ਨਾਲ ਛੱਡਣੇ, ਠੀਕ ਹੈ ਜੀ। ਜਦੋਂ ਪਕੌੜੇ ਪੱਕੇ ਕਰਨੇ ਆ ਨਾ, ਸੇਕ ਜ਼ਿਆਦਾ ਵੀ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ, ਓਵਰ, ਤੇ ਬਹੁਤਾ ਘੱਟ ਵੀ ਨਹੀਂ ਹੋਣਾ ਚਾਹੀਦਾ। ਤੇ ਲਓ ਜੀ, ਇਹਨਾਂ ਨੂੰ ਹੁਣ ਆਪਾਂ ਇੱਦਾਂ ਹਿਲਾ ਹਿਲਾ ਕੇ ਪੱਕੇ ਕਰ ਲੂੰਗੇ। ਤੇ ਰਾੜ ਤੁਸੀਂ ਇਹਨਾਂ ਨੂੰ ਆਪਣੇ ਹਿਸਾਬ ਨਾਲ ਲਿਓ, ਜਿੰਨੇ ਕੁ ਤੁਹਾਨੂੰ ਕਰਾਰੇ ਪਸੰਦ ਹੈ, ਠੀਕ ਹੈ ਜੀ, ਤੁਸੀਂ ਇਹਨਾਂ ਨੂੰ ਕਰਾਰੇ ਕਰ ਲਿਓ, ਠੀਕ ਹੈ ਜੀ, ਤੇ ਜਾਂ ਫਿਰ ਤੁਸੀਂ ਥੋੜ੍ਹੇ ਜਿਹੇ ਨੋਰਮਲ ਕਰਾਰੇ ਕਰ ਲਿਓ। ਤੇ ਲਓ ਜੀ, ਇਹਨਾਂ ਨੂੰ ਹੁਣ ਆਪਾਂ ਰਾੜ ਲੈਂਦੇ ਹਾਂ, ਤਕਰੀਬਨ ਦੋ ਤੋਂ ਤਿੰਨ ਮਿੰਟ 'ਚ ਇਹ ਰੜ ਜਾਣਗੇ, ਠੀਕ ਹੈ ਜੀ। ਤੇ ਸੇਕ ਰੱਖਣਾ ਐਨ ਵਧੀਆ, ਬਹੁਤਾ ਘੱਟ ਵੀ ਨਹੀਂ ਹੋਣਾ ਚਾਹੀਦਾ, ਬਹੁਤਾ ਜ਼ਿਆਦਾ ਵੀ ਨਹੀਂ। ਤੇ ਲਓ ਜੀ, ਪਕੌੜੇ ਆਪਾਂ ਨੇ ਕਰ ਲਏ ਆ ਜੀ ਪੱਕੇ। ਆਹ ਦੇਖੋ ਕਿੰਨੇ ਵਧੀਆ ਪਕੌੜੇ ਹੋ ਗਏ ਆ। ਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਸਰਵ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਪਾਉਂਦੇ ਹਾਂ ਥੋੜ੍ਹੀ ਜਿਹੀ ਸੌਸ, ਠੀਕ ਹੈ ਜੀ। ਆਹ ਦੇਖੋ ਜੀ, ਸੌਸ ਦੇਖੋ ਆਪਣੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ, ਖੱਟੀ ਮਿੱਠੀ। ਤੇ ਇਹ ਚਟਣੀ ਨੂੰ ਤੁਸੀਂ ਸੌਸ ਨੂੰ ਸਟੋਰ ਕਰਕੇ ਵੀ ਰੱਖ ਸਕਦੇ ਹੋ, ਠੀਕ ਹੈ ਜੀ, ਤਕਰੀਬਨ ਪੰਦਰਾਂ ਤੋਂ ਵੀਹ ਦਿਨ ਵਾਸਤੇ। ਪੰਦਰਾਂ ਵੀਹ ਦਿਨ ਤੱਕ ਇਹ ਖਰਾਬ ਨਹੀਂ ਹੁੰਦੀ ਹੈਗੀ। ਤੇ ਬਸ ਤੁਸੀਂ ਇਹਦੇ ਵਿੱਚ ਦੁਬਾਰਾ ਤੋਂ ਪਾਣੀ ਨਹੀਂ ਐਡ ਕਰਨਾ ਹੈਗਾ, ਠੀਕ ਹੈ ਜੀ। ਤੇ ਜੇ ਤੁਸੀਂ ਪਾਣੀ ਜਾਂ ਗਿੱਲਾ ਚਮਚ ਇਹਦੇ ਵਿੱਚ ਐਡ ਕਰੋਗੇ ਫਿਰ ਇਹ ਛੇਤੀ ਖਰਾਬ ਹੋਊਗੀ, ਤੇ ਨਹੀਂ ਇਹ ਪੰਦਰਾਂ ਵੀਹ ਦਿਨ, ਠੀਕ ਹੈ ਜੀ, ਸਟੋਰ ਕਰਕੇ ਤੁਸੀਂ ਰੱਖ ਸਕਦੇ ਹੋ। ਪੰਦਰਾਂ ਵੀਹ ਦਿਨਾਂ ਦਾ ਕੁਛ ਨਹੀਂ ਵਿਗੜਦਾ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਰੱਖਦੇ ਹਾਂ ਪਕੌੜੇ ਆਪਣੇ ਆਲੂ ਪਾਲਕ ਪਿਆਜ਼ ਵਾਲੇ, ਠੀਕ ਹੈ ਜੀ। ਪੂਰੇ ਜਿਹੜੇ ਪਕੌੜੇ ਆਪਣੇ ਐਨ ਕਰੰਚੀ ਬਣ ਕੇ ਤਿਆਰ ਹੋਏ ਆ। ਤੇ ਤੁਸੀਂ ਇੱਦਾਂ ਹਲਵਾਈ ਸਟਾਈਲ ਪਕੌੜੇ ਜਿਹੜੇ ਘਰਾਂ ਬਣਾ ਸਕਦੇ ਹੋ, ਠੀਕ ਹੈ ਜੀ। ਸੋ ਵੀਡੀਓ ਵਧੀਆ ਲੱਗੀ ਇੱਕ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ, ਠੀਕ ਹੈ ਜੀ। ਆਹ ਦੇਖੋ ਜੀ, ਤੇ ਨਾਲੇ ਤੁਸੀਂ ਜਿਹੜਾ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਲਓ ਜੀ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਚਾਟ ਮਸਾਲਾ, ਠੀਕ ਹੈ ਜੀ। ਆਹ ਲਓ ਜੀ, ਪਕੌੜੇ ਬਣ ਕੇ ਹੋ ਗਏ ਰੈਡੀ ਆਲੂ ਪਾਲਕ ਪਿਆਜ਼ ਦੇ।
ਠੀਕ ਹੈ ਜੀ। ਆਹ ਦੇਖੋ ਜੀ, ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ। ਤੇ ਲਓ ਜੀ, ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।